ਕਲਿਆਣ ਮਹੱਲਾ ਚੌਥਾ ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਮਾ ਰਮ ਰਾਮੋ ਸੁਨ ਮਨ ਭੀਜੈ।
ਸਾਧ ਸੰਗਤ ਜੀ, ਗੁਰੂ ਮਹਾਰਾਜ ਸਾਹਿਬ ਜੀ ਅਠਾਰਾਂ ਅਸ਼ਟਪਦੀਆਂ ਤਿੰਨਾਂ ਰਾਗਾਂ 'ਚ ਉਚਾਰੀਆਂ, ਛੇ ਅਸ਼ਟਪਦੀਆਂ ਤਾਂ ਬਲਾਵਲ 'ਚ, ਛੇ ਨਟ ਰੈਣ ਵਿੱਚ, ਛੇ ਕਾਨੜੇ ਵਿੱਚ, ਛੇ ਜਿਹੜੀਆਂ ਚੌਵੀ ਪੂਰੀਆਂ ਹੋਣ ਵਾਸਤੇ ਕਲਿਆਣ 'ਚ ਉਚਾਰਦੇ ਹਨ। ਇਹਦਾ ਨਾਮ ਚੌਥੇ ਪਾਤਸ਼ਾਹ ਦਾ ਸੁਖਮਣਾ ਹੈ। ਗੁਰੂ ਮਹਾਰਾਜ ਸਾਹਿਬ ਜੀ ਲਾਹੌਰ ਵਿੱਚ ਇੱਕ ਸੰਨਿਆਸੀ ਸੀ ਅਤੇ ਇੱਕ ਜੋਗੀ ਸੀ। ਉਹ ਮਾਤਾ ਦਇਆ ਕੌਰ ਨੇ ਮਹਾਰਾਜ ਨੂੰ ਇਲਾਜ ਵਾਸਤੇ ਮੰਗਵਾਏ ਸਨ। ਗੁਰੂ ਸਾਹਿਬ ਨੇ ਉਹਨਾਂ ਨੂੰ ਉਪਦੇਸ਼ ਦਿੱਤਾ ਉਸ ਵਕਤ।
ਕਲਿਆਣ ਮਹੱਲਾ ਚੌਥਾ ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਮਾ ਰਮ ਰਾਮੋ ਸੁਨ ਮਨ ਭੀਜੈ।
ਇਉਂ ਕਲਿਆਣ ਰਾਗ ਵਿੱਚ ਅਸ਼ਟ ਅੱਠ ਅੱਠ ਪੌੜੀਆਂ ਵਾਲੀਆਂ ਬਾਣੀਆਂ ਉਚਾਰਦੇ ਆ। ਇੱਕੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ।
ਰਾਮਾ ਰਮ ਰਾਮੋ ਸੁਨ ਮਨ ਭੀਜੈ।
ਰਾਮਾ ਹੇ ਭਾਈ, ਰਾਮ ਜੋ ਪਰਮੇਸ਼ਰ ਹੈ, ਰਾਮ ਸੁੰਦਰ, ਉਸ ਦੇ ਨਾਮ ਨੂੰ ਸੁਣਨਾ ਕਰੋ, ਮਨ ਫਿਰ ਭਿੱਜ ਜਾਏਗਾ, ਮੰਨ ਜਾਏਗਾ, ਢਲ ਜਾਵੇਗਾ ਪਰਮੇਸ਼ਰ ਦੇ ਪ੍ਰੇਮ ਵਿੱਚ।
ਹਰ ਹਰ ਨਾਮ ਅੰਮ੍ਰਿਤ ਰਸ ਮੀਠਾ।
ਇਹ ਭਾਈ ਜੋ ਹਰੀ ਦਾ ਹਰ, ਹਰ ਨਾਮ ਹੈ, ਇਹ ਅੰਮ੍ਰਿਤ ਬ੍ਰਹਮਾਨੰਦ ਰਸ ਦੇਣ ਵਾਲਾ ਮਿੱਠਾ ਪਿਆਰਾ ਹੈ।
ਗੁਰਮਤਿ ਸਹਜੇ ਪੀਜੈ।
ਗੁਰਮਤਿ ਦੁਆਰਾ ਸਹਿਜੇ ਰਸਨਾ ਦੁਆਰਾ ਪੀਣਾ ਕਰੀਏ, ਸਹਿਜੇ ਸੁਰਤ ਦੇ ਨਾਲ ਪੀਣਾ ਕਰੀਏ।
ਰਹਾਉ। ਕਾਸ਼ਟ ਮਹਿ ਜਿਉ ਹੈ ਬੈਸੰਤਰ।
ਜਿਸ ਪ੍ਰਕਾਰ ਕਾਠ ਦੇ ਵਿੱਚ ਅਗਨੀ ਰਹਿੰਦੀ ਹੈ,
ਮਥ ਸੰਜਮ ਕਾਢ ਕਢੀਜੈ।
ਉਹ ਕਾਠ ਦੀ ਅੱਗ ਆਪੋਂ ਨਹੀਂ ਪ੍ਰਗਟ ਹੁੰਦੀ, ਬਾਂਸ ਤੱਕ ਖਹਿ ਕੇ ਪੈਦਾ ਹੋ ਜਾਂਦੀ ਅੱਗ, ਪਰ ਬਾਕੀ ਦੀ ਕਾਠ ਦੀ ਜਿਹੜੀ ਅੱਗ ਹੁੰਦੀ ਹੈ, ਮਤ ਸੰਜਮ ਕਾਢ ਕਢੀਜੈ, ਉਸ ਦੇ ਤਾਂ ਹੀ ਸੰਜਮ ਸਾਧਨ ਕਰੀਏ ਕਾਠ ਦੇ ਸੰਜਮ ਰਿੜਕਣ ਦਾ। ਮਧਾਣੀਆਂ ਜੀਆਂ ਪਹਿਲਾਂ ਜਦੋਂ ਆਹ ਡੱਬੀਆਂ ਅੰਗਰੇਜ਼ੀ ਅੱਗ ਨਹੀਂ ਸੀ ਹੁੰਦੀ, ਉਸ ਵੇਲੇ ਸਾਧ ਸੰਗਤ ਜੀ ਇੱਕ ਆਰਨੀ ਲੱਕੜ ਹੁੰਦੀ ਸੀ, ਉਹ ਉਹਦੇ ਵਿੱਚ ਇੱਕ ਛੇਕ ਹੁੰਦਾ ਸੀ, ਦੂਸਰੀ ਲੱਕੜੀ ਨੂੰ ਉਹਦੇ ਵਿੱਚ ਖਿੱਚੀਦਾ ਸੀ, ਉਹਦੇ ਖਿੱਚਣੇ ਕਰਕੇ ਘਸਣੇ ਕਰਕੇ ਅੱਗ ਪੈਦਾ ਹੋ ਜਾਂਦੀ ਸੀ। ਫਿਰ ਉਹ ਲੋਕ ਅੱਗ ਬਾਲ ਲਿਆ ਕਰਦੇ, ਕਈ ਪੱਥਰ ਵਿੱਚੋਂ ਅੱਗ ਪ੍ਰਾਪਤ ਕਰਦੇ। ਇਸ ਪ੍ਰਕਾਰ ਦਾ ਯਤਨ ਸੀ ਅੱਗ ਦਾ। ਅੱਜ ਕੱਲ੍ਹ ਤਾਂ ਮਸਾਲੇ ਵਾਲੀ ਅੰਗਰੇਜ਼ੀ ਅੱਗ ਹੈ ਨਾ ਜੀ।
ਮਥ ਸੰਜਮ ਕਾਢ ਕਢੀਜੈ।
ਹਜ਼ੂਰ ਕਹਿੰਦੇ ਨੇ ਮੱਥ ਰਿੜਕਣੇ ਕਰਕੇ ਸੰਜਮ ਜਦੋਂ ਉਪਾਅ ਕਰੀਏ, ਕੱਢਣ ਵਾਲੇ ਹੋ ਕੇ ਕੱਢ ਹੀ ਲਈਦੀ ਅਗਨੀ। ਇਸੇ ਪ੍ਰਕਾਰ
ਕਾਸ਼ਟ ਮਹਿ ਜਿਉ ਹੈ ਬੈਸੰਤਰ।
ਜਿਵੇਂ ਕਾਠ ਵਿੱਚ ਅਗਨੀ ਆਈ, ਉਹ ਸਾਰਿਆਂ ਦੇ ਕਾਠ ਸਰੀਰਾਂ ਦੇ ਅੰਦਰ ਅਗਨੀ ਦੀ ਨਿਆਈ ਮਹਾਰਾਜ ਸਾਹਿਬ ਜੀ ਆਪ ਹੈ। ਪਰਮੇਸ਼ਰ ਜਿਹੜਾ ਚੇਤਨ ਹੈ, ਅਗਨੀ ਦੀ ਨਿਆਈ ਸਾਰਿਆਂ ਸਰੀਰਾਂ ਵਿੱਚ ਹੈ।
ਮਥ ਸੰਜਮ ਕਾਢ ਕਢੀਜੈ।
ਜੇ ਮਥ ਮਲਣਾ ਕਰੀਏ, ਅਭਿਆਸ ਕਰੀਏ, ਸੰਜਮ ਸਾਧਨ ਕਰੀਏ ਮਹਾਰਾਜ ਦੇ ਨਾਮ ਦਾ, ਫਿਰ ਇਸ ਪ੍ਰਕਾਰ ਕੱਢਣ ਵਾਲੇ ਹੋ ਕੇ ਕੱਢ ਕਰਕੇ ਅਗਿਆਨ ਕੂੜੇ ਨੂੰ ਸਾਰੇ ਨੂੰ ਸਾੜ ਦੇਈਦਾ ਹੈ, ਪਾਪਾਂ ਰੂਪੀ ਲੱਕੜਾਂ ਨੂੰ ਦਗਧ ਕਰ ਲਈਦਾ। ਇਸ ਪ੍ਰਕਾਰ ਕੱਢਣ ਹੋ ਕੇ ਜੇ ਕੱਢੀਏ, ਇਸ ਪ੍ਰਕਾਰ ਬ੍ਰਹਮ ਅਗਨੀ ਦੀ ਨਿਆਈ ਅੰਦਰੋਂ ਹੀ ਪ੍ਰਕਾਸ਼ ਆਉਂਦਾ ਹੈ।
RAM ਨਾਮ
ਪਰ ਸੰਜਮ ਉਪਾਅ ਦੇ ਨਾਲ ਨਹੀਂ ਨਿਕਲਦੀ। ਇਸੇ ਪ੍ਰਕਾਰ ਜੋ ਸਾਧਨ ਕਰਾਂਗੇ, ਅਭਿਆਸ ਕਰਾਂਗੇ, ਉਸ ਵੇਲੇ ਕੱਢਣ ਵਾਲ ਕੇ ਕੱਢ ਲਵਾਂਗੇ।
RAM ਨਾਮ ਹੈ ਜੋਤ ਸਬਾਈ।
ਜਿਸ ਪਰਮੇਸ਼ਰ ਦਾ ਰਾਮ ਨਾਮ ਹੈ, ਉਹਦੀ ਜੋਤ ਸਾਰਿਆਂ ਦੇ ਅੰਦਰ ਆਈ ਹੋਈ ਹੈ, ਪ੍ਰਕਾਸ਼ ਚੇਤਨਤਾ।
ਤਤ ਗੁਰਮਤਿ ਕਾਢ ਲਈਜੈ।
ਇਸ ਪ੍ਰਕਾਰ ਗੁਰਮਤਿ ਦੁਆਰਾ ਹਜ਼ੂਰ ਫਰਮਾਉਂਦੇ ਹਨ,
ਤਤ ਗੁਰਮਤਿ ਕਾਢ ਲਈਜੈ।
ਉਹ ਤਤ ਰੂਪ ਹਨ ਜੋ ਬ੍ਰਹਮ ਵਾਸਤਵ ਸਰੂਪ, ਅਸਲੀ ਸਰੂਪ, ਤਤ ਗਿਆਨ ਸਰੂਪ ਗੁਰਮਤਿ ਦੁਆਰਾ ਨੂੰ ਕੱਢ ਲਈਦਾ, ਪ੍ਰਾਪਤ ਕਰ ਲਈਦਾ ਹੈ।
ਨੌ ਦਰਵਾਜ ਨਵੇਂ ਦਰ ਫੀਕੇ।
ਨੌ ਜਿਹੜੇ ਦਰਵਾਜ਼ੇ ਹਨ, ਇਹਨਾਂ ਦੇ ਨਵੇਂ ਦਰਾਂ ਦੇ ਇੰਦਰੀਏ ਜਿਹੜੇ ਹਨ ਦਸ, ਇਹ ਸਾਰੇ ਫਿੱਕੇ ਇਹਨਾਂ ਦੇ ਰਸ ਹਨਗੇ। ਦੇਖਣਾ, ਸੁਣਨਾ, ਸੁੰਘਣਾ ਜਿਹੜਾ ਹੈ ਇਹ ਵਿਸ਼ੇ ਰਸ, ਇਹ ਫਿੱਕੇ ਚਿੱਤ ਕਰਨ ਵਾਲਾ ਹੈ, ਫੈਂਕ ਦੇਣ ਵਾਲੇ ਹਨ।
ਰਸ ਅੰਮ੍ਰਿਤ ਦਸਵੇਂ ਚੁਈਜੈ।
ਅਤੇ ਦਸਵੇਂ ਦੁਆਰ ਚ ਅੰਮ੍ਰਿਤ ਦਾ ਯੋਗਾਨੰਦ ਚੁੰਦਾ ਹੈ। ਜੋਗੀ ਯੋਗਾ ਅਭਿਆਸ ਕਰਕੇ ਉਹ ਯੋਗਾਨੰਦ ਦੇ ਤਾਂ ਹੀ ਪ੍ਰਾਪਤ ਕਰਦੇ ਹਨ। ਇਸੇ ਪ੍ਰਕਾਰ
ਨੌ ਦਰਵਾਜ ਨਵੇਂ ਦਰ ਫੀਕੇ।
ਜਿਹੜੇ ਨੌ ਦਰਵਾਜ਼ੇ ਨੌ ਗੋਲਕਾਂ ਹਨ, ਇਹਨਾਂ 'ਚ ਨਵੇਂ ਜਿਹੜੇ ਇੰਦਰੀਏ ਹਨ, ਇਹਨਾਂ ਇੰਦਰੀਆਂ 'ਚ ਦਸ ਜਿਹੜੇ ਆਪਣੇ ਵਿਸ਼ੇ ਹਨਗੇ। ਜ਼ਬਾਨ ਦੇ ਵਿੱਚ ਦਸ ਇੰਦਰੇ ਤਾਂ ਬਣਾਏ ਹੈ, ਜ਼ਬਾਨ ਨਾ ਇਹ ਬੋਲਣ ਦਾ ਕੰਮ ਕਰਦੀ ਹੈ, ਨਾ ਹੀ ਰਸ ਲੈਣ ਦਾ ਕੰਮ ਕਰਦੀ ਹੈ। ਇਉਂ ਦਰਵਾਜ਼ੇ ਤਾਂ ਨੌ ਹੀ ਹੈ ਤੇ ਇੰਦਰੇ ਦਸ ਹੈ। ਇਹ ਨਵੇਂ ਫਿੱਕੇ ਫੈਂਕ ਦੇਣ ਵਾਲੇ ਰਸ ਹਨਗੇ। ਇਹ ਸੰਸਾਰ ਦੇ ਵਿੱਚ ਫਿੱਕੇ ਬੇਰਸੀ ਕਰਨ ਵਾਲੇ ਰਸ ਹਨ।
ਰਸ ਅੰਮ੍ਰਿਤ ਦਸਵੇਂ ਚੁਈਜੈ।
ਅੰਮ੍ਰਿਤ ਰਸ ਜਿਹੜਾ ਹੈ ਦਸਵੇਂ ਪੰਜੇ ਸਾਧ ਸੰਗਤ ਜੀ, ਸਤ ਸੰਤੋਖ ਦਇਆ ਧਰਮ ਵਿਚਾਰ ਹੋਣ ਤੇ ਪੰਜਾਂ ਤੱਤਾਂ ਦੀ ਧਾਰਨਾ ਹੋਵੇ। ਇਹ ਦਸ ਜਿਹੜੇ ਗੁਣ ਹਨ, ਇਹ ਦਸਵੇਂ 'ਚ ਜਿਹੜਾ ਪਰਮੇਸ਼ਰ ਦਾ ਤੱਤ ਆਨੰਦ ਹੈ, ਸਰੂਪ ਦਾ ਵਾਸਤਵ ਗਿਆਨ ਉਹ ਝੁੰਦਾ ਹੈ, ਉਸ ਨੂੰ ਪ੍ਰਾਪਤ ਕਰੀਦਾ ਹੈ। ਇਸੇ ਪ੍ਰਕਾਰ ਰਸ ਫਿਰ
ਰਸ ਅੰਮ੍ਰਿਤ ਦਸਵੇਂ ਚੁਈਜੈ।
ਦਸਵਾਂ ਜੋ ਚੇਤਨ ਹੈ, ਨਵਾਂ ਗੋਲਕਾਂ ਦੇ ਅੰਦਰ ਹੈ, ਉਸ ਨੂੰ ਬ੍ਰਹਮਾਕਾਰ ਬਿਰਤੀ ਕਰਕੇ ਉਸ ਰਸ ਨੂੰ ਚੁਈਜੈ, ਚੋਣਾ ਕਰੀਏ, ਸੁਖਿਆਤ ਕਰੀਏ ਅੰਦਰ।
ਕਿਰਪਾ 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 ਕਰ ਪਿਆਰੇ,
ਹੇ ਪਿਆਰੇ, ਕਿਰਪਾ ਦੀ ਆਕਰ ਖਾਣੀ ਹੋ ਤੁਸੀਂ, ਕਿਰਪਾਲੂ ਹੋਣੇ ਤੇ ਸਾਡੇ ਤੇ ਜਿਵੇਂ ਪਿਛਲੇ ਭਗਤਾਂ ਤੇ ਕਿਰਪਾ ਕਰੀ ਹੈ, ਐਵੇਂ ਕਿਰਪਾ ਕਰ ਹੇ ਪਿਆਰੇ ਜੀ।
ਗੁਰ ਸਬਦੀ ਹਰ ਰਸ ਪੀਜੈ।
ਇਹ ਸਤਿਗੁਰਾਂ ਦੇ ਸ਼ਬਦ ਦੁਆਰਾ ਜੋ ਹਰੀ ਦਾ ਰਸ ਬ੍ਰਹਮਾਨੰਦ ਹੈ, ਉਸ ਨੂੰ ਅਸੀਂ ਪੀਣਾ ਕਰੀਏ, ਬਖਸ਼ਿਸ਼ ਕਰੋ।
ਕਾਇਆ ਨਗਰ ਨਗਰ ਹੈ ਨੀਕੂ,
ਹੇ ਭਾਈ, ਜਿੰਨੇ ਚੁਰਾਸੀ ਲੱਖ ਜੂਨ ਦੀਆਂ ਨਗਰੀਆਂ, ਉਹਨਾਂ ਸਾਰੀਆਂ ਨਗਰੀਆਂ ਚੋਂ ਮਨੁੱਖਾਂ ਦੇ ਰੂਪੀ ਜਿਹੜੀ ਹੈ ਨਗਰੀ, ਇਹ ਸਾਰੇ ਚੋਂ ਅੱਛਾ ਨਗਰ ਹੈ। ਪਰਮੇਸ਼ਰ ਦੀ ਪ੍ਰਾਪਤੀ ਦਾ ਭਈ ਪ੍ਰਾਪਤ ਮਾਨਖ ਦੇਹ ਹੁਰੀਆ, ਗੋਬਿੰਦ ਮਿਲਨ ਕੇ ਤੇਰੀ ਬਰੀਆ, ਅੱਛਾ ਨਗਰ ਹੈ।
ਵਿੱਚ ਸੌਦਾ ਹਰ ਰਸ ਕੀਜੈ।
ਇਸ ਦੇਹ ਦੇ ਵਿੱਚ ਆ ਕੇ ਵਿਸ਼ਿਆਂ 'ਚ ਨਹੀਂ ਫਸ ਰਹਿਣਾ ਚਾਹੀਦਾ, ਹਰੀ ਦੇ ਰਸ ਪ੍ਰੇਮ ਦਾ ਸੌਦਾ ਇਸ ਦੇ ਵਿੱਚ ਕਰਨਾ ਚਾਹੀਦਾ ਹੈ।
ਰਤਨ ਲਾਲ ਅਮੂਲਕ ਰਤਨ ਨਾ ਰਤਨ ਲਾਲ ਅਮੂਲ ਅਮੂਲਕ,
ਹੇ ਭਾਈ, ਰਤਨਾ ਰਤਨ ਵੀ ਤੇ ਲਾਲ ਵੀ ਅਮੋਲਕ ਤੋਂ ਅਮੋਲਕ ਜਿਹੜੇ ਹਨ,
ਸਤਿਗੁਰ ਸੇਵਾ ਲੀਜੈ।
ਸਤਿਗੁਰਾਂ ਦੀ ਸੇਵਾ ਕਰਕੇ ਸਾਰੇ ਗੁਣ ਲੈ ਲਈਦੇ ਹਨ। ਰਤਨਾਂ ਤੇ ਲਾਲਾਂ ਨਾਲੋਂ ਵੀ ਅਮੋਲਕ ਨਾਮ ਹੈ, ਉਸ ਅਮੋਲਕ ਨਾਮ ਨੂੰ ਸਤਿਗੁਰਾਂ ਦੀ ਸੇਵਾ ਕਰਕੇ ਲੈਣਾ ਕਰੀਏ। ਰਤਨ ਵਿਰਾਗ, ਲਾਲ ਪ੍ਰੇਮ, ਅਮੋਲਕ ਪਰਮੇਸ਼ਰ ਦਾ ਨਾਮ ਜੋ ਕਿਤੋਂ ਮੁੱਲ ਸਾਧਨਾ ਦੇ ਵੱਟੇ ਨਹੀਂ ਮਿਲਦਾ, ਉਹ ਅਮੋਲਕ ਪਰਮੇਸ਼ਰ ਦੀ ਪ੍ਰਾਪਤੀ ਕਰਾਉਣ ਵਾਲਾ ਸਤਿਗੁਰਾਂ ਦੇ ਸੇਵਾ ਕਰਕੇ ਲੈ ਲਈਏ।
ਸਤਿਗੁਰ ਅਗਮ ਅਗਮ ਹੈ ਠਾਕੁਰ,
ਸਤਿਗੁਰੂ ਸਾਹਿਬ ਜੀ ਅਗਮ ਸ਼ਾਸਤਰਾਂ ਕਰਕੇ ਵੀ ਅਗੰਮ ਹੈ, ਮਨ ਦੇ ਸੰਕਲਪ ਵਿਕਲਪ ਤੋਂ ਵੀ ਦੇ ਅਵਿਸ਼ੇ ਹੈ ਸੁਆਮੀ ਜੀ।
ਭਰ ਸਾਗਰ ਭਗਤ ਕਰੀਜੈ।
ਇਹ ਮਹਾਰਾਜ ਸਾਹਿਬ ਦਾ ਹਿਰਦਾ ਸਮੁੰਦਰ ਦੀ ਨਿਆਈ ਭਰਿਆ ਹੋਇਆ ਹੈ। ਜੇ ਮਹਾਰਾਜ ਦੀ ਭਗਤੀ ਕਰੀਏ ਤਾਂ ਇਹਦੇ ਵਿੱਚੋਂ ਆਪਾਂ ਨੂੰ ਵੀ ਹਿੱਸਾ ਮਿਲ ਸਕਦਾ ਹੈ। ਭਗਤੀ ਕਰੀਏ, ਪਰ ਭਲੀ ਪ੍ਰਕਾਰ ਭਗਤੀ ਕਰੀਏ। ਮਹਾਰਾਜ ਸਾਹਿਬ ਜੀ ਅੰਮ੍ਰਿਤ ਦੇ ਸਾਗਰ ਹਨ, ਇਹ ਭਗਤੀ ਕਰਕੇ ਉਹ ਹਿੱਸੇਦਾਰ ਬਣ ਜਾਈਏ। ਸਾਂਝੀ ਗੁਰ ਨਾਲ ਬਹਾਲਿਆ, ਅਸੀਂ ਵੀ ਹਿੱਸੇਦਾਰ ਬਣ ਸਕਦੇ ਹਾਂ ਜੇ ਕਰਕੇ ਭਲੀ ਪ੍ਰਕਾਰ ਗੁਰੂ ਸਾਗਰ 'ਚ ਮਿਲ ਕਰਕੇ ਭਗਤੀ ਨੂੰ ਕਰਨਾ ਕਰੀਏ। ਭਲੀ ਪ੍ਰਕਾਰ ਬ੍ਰਹਮ ਤਾਂ ਸਮੁੰਦਰ ਦੀ ਨਿਆਈ ਹੈ। ਸੱਚੇ ਪਾਤਸ਼ਾਹ ਦੀ ਸੰਗਤ ਵਿੱਚ ਆਪਣੇ ਹਿਰਦੇ ਰੂਪੀ ਸਾਗਰ ਨੂੰ ਪ੍ਰੇਮ ਨਾਲ ਭਰ ਕੇ ਭਗਤੀ ਮਹਾਰਾਜ ਦੀ ਕਰਨਾ ਕਰੀਏ।
ਕਿਰਪਾ ਕਿਰਪਾ ਕਰ ਦੀਨ ਹਮ ਸਾਰੰਗ।
ਹੇ ਮਹਾਰਾਜ, ਤੁਸੀਂ ਕਿਰਪਾ ਦੀ ਆਕਰ ਖਾਣੀ ਹੋ। ਹੇ ਮਹਾਰਾਜ, ਕਿਰਪਾ ਦ੍ਰਿਸ਼ਟੀ ਕਰੋ, ਅਸੀਂ ਗਰੀਬ ਮਹਾਰਾਜ ਸਾਰਗ ਬੰਬੀਹਾਂ ਦੀ ਨਿਆਈ ਹਾਂ।
ਇਕ ਬੂੰਦ ਨਾਮ ਮੁਖ ਦੀਜੈ।
ਸਾਨੂੰ ਮਹਾਰਾਜ ਸਵਾਂਤੀ ਬੂੰਦ ਦੀ ਨਿਆਈ ਇੱਕ ਨਾਮ ਦੀ ਬੂੰਦ ਮੁਖ ਵਿੱਚ ਸਾਡੇ ਪਾ ਦਿਓ, ਕਿਰਪਾ ਕਰੋ ਆਪਦੇ ਮੁਖਾਰਬਿੰਦ ਤੋਂ ਉਚਾਰਨ ਕਰਕੇ।
ਲਾਲਨ ਲਾਲ ਲਾਲ ਹੈ ਰੰਗਨ।
ਲਾਲਨ ਲਾਲ ਲਾਲ ਹੈ ਰੰਗਨ, ਲਾਲਨ ਲਾਲ ਪਿਆਰਿਆਂ ਦਾ ਪਿਆਰਾ ਜੋ ਪਰਮੇਸ਼ਰ ਹੈ, ਪਿਆਰੇ ਤੋਂ ਪਿਆਰਾ ਹੈ, ਉਹਦਾ ਸਰੂਪ ਹੈ ਲਾਲ ਪਿਆਰੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ।
ਮਨ ਰੰਗਨ ਕੋ ਗੁਰ ਦੀਜੈ।
ਉਹਨਾਂ ਦੇ ਪਾਸ ਰੰਗਣ ਭਗਤੀ ਰੂਪ ਮੱਟੀ ਹੈ। ਆਪਣੇ ਮਨ ਨੂੰ ਰੰਗਣ ਵਾਸਤੇ ਗੁਰੂ ਸਾਹਿਬ ਨੂੰ ਭੇਟਾ ਕਰ ਦਈਏ। ਜੋ ਪਿਆਰਿਆਂ ਦਾ ਪਿਆਰਾ ਅਕਾਲ ਪੁਰਖ ਹੈ, ਉਹਦੇ ਲਾਲ ਪਿਆਰੇ ਸਰੂਪ ਗੁਰੂ ਨਾਨਕ ਸਾਹਿਬ ਜੀ ਆਪ ਹਨ। ਉਹਨਾਂ ਦੀ ਭਗਤੀ ਜਿਹੜੀ ਕਰਨੀ ਹੈ, ਜਿਹੜੀ ਸੰਗ
ਲਾਲਨ ਲਾਲ ਲਾਲ ਹੈ ਰੰਗਨ।
ਲਾਲਨ ਲਾਲ ਲਾਲ ਹੈ ਰੰਗਨ, ਲਾਲਨ ਜੋ ਪਿਆਰਾ ਹੈ, ਲਾਲ ਲਾਲ ਹੈ ਪਿਆਰਿਆਂ ਤੋਂ ਪਿਆਰਾ ਹੈ, ਉਹਦਾ ਸਰੂਪ ਲਾਲ ਪਿਆਰੇ ਸਤਿਗੁਰੂ ਹੈ।
ਹੈ ਰੰਗਨ।
ਰੰਗਨ ਉਹਨਾਂ ਦੇ ਪਾਸ ਭਗਤੀ ਰੂਪ ਰੰਗਣ ਮੱਟੀ ਹੈ, ਜਾਂ ਉਹਨਾਂ ਦੀ ਸੰਗਤ ਜਿਹੜੀ ਹੈ ਰੰਗਣ ਮੱਟੀ ਦੀ ਨਿਆਈ ਹੈ।
ਮਨ ਰੰਗਨ ਕੋ ਗੁਰ ਦੀਜੈ।
ਅਤੇ ਮਨ ਰੂਪੀ ਬਸਤਰ ਨੂੰ ਭੈ ਦੇ ਖੁੰਭ ਚਾੜ ਕਰਕੇ ਗੁਰੂ ਸਾਹਿਬ ਨੂੰ ਭੇਟਾ ਕਰ ਦਈਏ, ਮਨ ਸਾਨੂੰ ਭਗਤੀ ਰੂਪ ਰੰਗ 'ਚ ਰੰਗ ਦੇਣ, ਐਸੀ ਭਗਤੀ ਦੀ ਮਜੀਠੀ ਲਾਲ ਰੰਗ ਚੜ੍ਹ ਜਾਵੇ।
ਰਾਮ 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 ਰੰਗ ਰਾਤੇ।
ਜਿਹੜੇ ਸਤਿਗੁਰੂ ਜੀ ਰਮਿਆ ਹੋਇਆ ਜੋ ਰਾਮ ਹੈ ਪਰਮੇਸ਼ਰ, ਉਸ ਦੇ ਰਾਮ ਦੇ ਰੰਗ 'ਚ ਰੰਗੇ ਹੋਏ ਹਨ ਆਪ ਸਤਿਗੁਰੂ ਜੀ। ਸਿੱਖਾਂ ਨੂੰ ਪ੍ਰੇਮ ਰੰਗ 'ਚ ਰੰਗ ਦਿੰਦੇ ਹਨ।
ਰਸ ਰਸਕ ਗਟਕ ਨਿਤ ਪੀਜੈ।
ਰਸਕ ਤਰੀਏ ਤਦਾਕਾਰ ਹੋ ਕੇ ਰਸੀਏ ਸਤਿਗੁਰਾਂ ਦੇ ਪਾਸੋਂ ਆਤਮ ਆਨੰਦ ਰੂਪੀ ਰਸ ਨੂੰ ਗਟ ਕੇ ਤਦਾਕਾਰ ਹੋ ਕੇ ਗੱਟ ਗੱਟ ਕਰਕੇ ਇੱਕ ਰਸ ਪੀਣਾ ਕਰੀਏ ਨਿਤ ਹਮੇਸ਼ਾ।
ਬਸਦਾ ਸਪਤ ਦੀਪ ਹੈ ਸਾਗਰ।
ਜਿਹੜੇ ਮਹਾਰਾਜ ਦੇ ਪਿਆਰੇ ਹਨ ਸਾਧ ਸੰਗਤ ਜੀ, ਉਹਨਾਂ ਦੀ ਅਵਸਥਾ ਮਹਾਰਾਜ ਸਾਹਿਬ ਕਹਿੰਦੇ ਇੰਨੇ ਵਿਰਾਗ ਵਿੱਚ ਹਨ, ਏਦਾਂ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਪਿੱਛੇ ਮਰ ਜਾਂਦੇ ਹਾਂ, ਝਗੜੇ ਪਾ ਲੈਂਦੇ ਹਾਂ।
ਬਸਦਾ ਸਪਤ ਦੀਪ ਹੈ ਸਾਗਰ।
ਜਿਹੜੀ ਬਸਦਾ ਧਰਤੀ ਹੈ ਸੱਤਾਂ ਦੀਪਾਂ ਵਾਲੀ, ਇਹਦੇ ਜਿਹੜਾ ਸਮੁੰਦਰ ਹੈ ਸਤਦੀਪ।
ਕੱਢ ਕੰਚਨ ਕਾਢ ਧਰੀਜੈ।
ਜੇ ਕਰਕੇ ਸਾਧ ਸੰਗਤ ਜੀ ਸੋਨਾ ਕੱਢ ਕੇ ਉਹਨਾਂ ਦੇ ਅੱਗੇ ਸੱਤਾਂ ਦੀਪਾਂ ਵਾਲੀ ਧਰਤੀ ਦਾ ਸਾਰਾ ਸੋਨਾ ਖਾਣਾ ਚੋਂ ਕੱਢ ਕੇ ਉਹਨਾਂ ਦੇ ਅੱਗੇ ਭੇਟਾ ਰੱਖ ਦਈਏ, ਅਤੇ ਕੱਢ ਕਰਕੇ ਹੀਰੇ ਜਵਾਹਰਾਤ ਸਮੁੰਦਰ ਵਿੱਚੋਂ ਸਮੁੰਦਰਾਂ ਚੋਂ ਉਹਨਾਂ ਦੇ ਅੱਗੇ ਰੱਖ ਦਈਏ, ਖਾਣਾ ਚੋਂ ਕੱਢ ਕੱਢ ਕੇ।
ਮੇਰੇ ਠਾਕੁਰ ਕੇ ਜਨ ਇਨਹੋ ਨਾ ਬਾਛੈ।
ਜੋ ਮੇਰੇ ਠਾਕੁਰ ਅਕਾਲ ਪੁਰਖ ਦੇ ਭਗਤ ਜਨ ਹਨ, ਉਹ ਇਹਨਾਂ ਚੀਜ਼ਾਂ ਦੀ ਬਾਂਛਾ ਇੱਛਾ ਨਹੀਂ ਰੱਖਦੇ ਹਨ। ਉਹ ਨਹੀਂ ਚਾਹੁੰਦੇ ਕਿ ਸਾਨੂੰ ਸਾਰੀ ਦੁਨੀਆ ਦਾ ਸੋਨਾ ਇਕੱਠਾ ਕਰਕੇ ਦੇ ਦਿਓ, ਜਾਂ ਸਾਨੂੰ ਹੀਰੇ ਲਾਲ ਜਵਾਹਰਾਤ ਜਿਹੜੇ ਹੈ ਸੱਤਾਂ ਸਮੁੰਦਰਾਂ ਚੋਂ ਕੱਢ ਕੇ ਉਹ ਸਾਡੀ ਭੇਟਾ ਕਰ ਦਿਓ। ਇਹ ਉਹਨਾਂ ਦੇ ਅੰਦਰ ਇੱਛਾ ਨਹੀਂ ਹੈ।
ਹਰ ਮੰਗ ਹੈ ਹਰ ਮੰਗ ਹੈ ਹਰ ਰਸ ਦੀਜੈ।
ਹੇ ਹਰੀ, ਉਹ ਤਾਂ ਆਪਦੇ ਪ੍ਰੇਮ ਰਸ ਨੂੰ ਮੰਗਦੇ ਹੈ। ਉਹਨਾਂ ਨੂੰ ਹੇ ਮਹਾਰਾਜ ਹਰੀ ਆਪਦਾ ਰਸ ਹੀ ਦਿਓ, ਉਹਨਾਂ ਨੂੰ ਭੁੱਖ ਨਹੀਂ ਇੰਨੀ ਸੋਨੇ ਦੀ, ਹੀਰਿਆਂ ਜਵਾਹਰਾਤਾਂ ਦੀ, ਖਾਣਾ ਦੀ।
ਸਾਕਤ ਨਰ ਪ੍ਰਾਨੀ ਸਦ ਭੂਖੇ,
ਜਿਹੜੇ ਸਾਕਤ ਪੁਰਖ ਹਨਗੇ, ਸ਼ਕਤੀ ਦੇ ਉਪਾਸ਼ਕ ਨਰਾਂ ਵਿੱਚੋਂ ਪ੍ਰਾਣਾ ਧਾਰੀ, ਉਹ ਤਾਂ ਸਦਾ ਭੁੱਖੇ ਹੀ ਰਹਿੰਦੇ ਹਨ।
ਨਿਤ ਭੂਖਨ ਭੂਖ ਕਰੀਜੈ।
ਉਹ ਤਾਂ ਸਾਧ ਸੰਗਤ ਜੀ ਨਿਤਾ ਪ੍ਰਤੀ ਉਹਨਾਂ ਨੂੰ ਗਹਿਣੇ ਦੇਈ ਜਾਓ ਅਤੇ ਭੁੱਖ ਨੂੰ ਭੁੱਖੇ ਹੀ ਭੁੱਖੇ ਕਰਦੇ ਰਹਿੰਦੇ ਹੈ। ਆਸਾ ਦੀ ਭੁੱਖ, ਤ੍ਰਿਸ਼ਨਾ ਦੀ ਭੁੱਖ, ਖਾਣ ਦੀ ਭੁੱਖ, ਜੋੜਨ ਦੀ ਭੁੱਖ ਹਰ ਵਕਤ ਬਣੀ ਰਹਿੰਦੀ ਹੈ। ਉਹ ਤਾਂ ਹਰ ਵਕਤ ਤ੍ਰਿਸ਼ਨਾਲੂ ਜੀਵ। ਭਰਥਰੀ ਜੀ ਨੇ ਕਿਹਾ ਸੁਮੇਰ ਪਰਬਤ ਵੀ ਤ੍ਰਿਸ਼ਨਾਲੂਆਂ ਨੂੰ ਰੱਤੀ ਕੁ ਪ੍ਰਤੀਤ ਹੁੰਦਾ ਹੈ। ਬ੍ਰਹਮਾ ਨੂੰ ਕਹਿੰਦੇ ਐਵੇਂ ਹੀ ਰਚਿਆ। ਜਿਹੜੇ ਸੰਤੋਖੀ ਉਹਨਾਂ ਨੂੰ ਲੋੜ ਹੀ ਨਹੀਂ, ਅਤੇ ਤ੍ਰਿਸ਼ਨਾਲੂ ਰੱਜਦੇ ਨਹੀਂ ਸੁਮੇਰ ਪਰਬਤ ਵੀ ਪਾ ਕਰਕੇ। ਹਾਂਜੀ,
ਨਿਤ ਭੂਖਨ ਭੂਖ ਕਰੀਜੈ।
ਇਉਂ ਨਿਤਾ ਪ੍ਰਤੀ ਭੁੱਖੇ ਹੀ ਹੈ, ਭੁੱਖੇ ਹੀ ਹੈ, ਇਹ ਭੁੱਖੇ ਹੀ ਭੁੱਖੇ ਕਰਦੇ ਰਹਿੰਦੇ ਹਨ, ਭੁੱਖ ਦੇ ਮਾਰੇ ਤ੍ਰਿਸ਼ਨਾ ਦੀ ਦੇ।
ਧਾਵਤ ਧਾਇ ਧਾਵ ਹੈ ਪ੍ਰੀਤ ਮਾਇਆ।
ਜਿਸ ਪ੍ਰਕਾਰ ਸਾਧ ਸੰਗਤ ਜੀ ਭਸਮ ਰੋਗ ਜਿਹਨੂੰ ਹੋਵੇ, ਉਹਨੂੰ ਕਿੰਨੀਆਂ ਰੋਟੀਆਂ ਖਵਾਈ ਜੋ ਭਸਮ ਹੀ ਹੋਈ ਜਾਂਦੀ ਹੈ, ਸੁਆਹੀ ਕਰੀ ਜਾਂਦਾ। ਇਸ ਪ੍ਰਕਾਰ ਭੁੱਖੇ ਹੀ ਭੁੱਖੇ ਕਰਦੇ ਹਨ, ਅਸੀਂ ਭੁੱਖੇ ਹਾਂ, ਤ੍ਰਿਪਤ ਨਹੀਂ ਹੁੰਦੇ। ਜੇ ਪਦਾਰਥ ਵੀ ਪਾ ਲੈਣ, ਕਹਿੰਦੇ ਰੋਟੀ ਪਾਣੀ ਮਸਾਂ ਚੱਲਦੀ ਹੈ। ਹਾਂਜੀ,
ਧਾਵਤ ਧਾਇ ਧਾਵ ਹੈ ਪ੍ਰੀਤ ਮਾਇਆ।
ਧਾਵਤ ਹਲਕਾਰੇ ਹੋ ਕੇ ਧਾ ਧਾਉਂਦੇ ਹਨ ਮਾਇਆ ਦੀ ਪ੍ਰੀਤ ਵਾਸਤੇ, ਕਦੇ ਕਿਤੇ ਜਾਂਦੇ ਹੈ, ਕਦੇ ਕਿਤੇ ਜਾਂਦੇ ਹਨ।
ਲੱਖ ਕੋਸਨ ਕਉ ਬਿਥ ਦੀਜੈ।
ਆਪਦੇ ਸੰਬੰਧੀਆਂ ਨੂੰ ਮਾਇਆ ਵਾਸਤੇ ਛੱਡ ਜਾਂਦੇ, ਲੱਖਾਂ ਕੋਹਾਂ ਅਮਰੀਕਾ ਚਲੇ ਜਾਂਦੇ ਹੈ, ਕੋਈ ਬਲੈਤ ਚਲੇ ਜਾਂਦੇ ਹੈ, ਵਿੱਥ ਦੇ ਜਾਂਦੇ, ਕਦੇ ਮੋਹ ਹੀ ਨਹੀਂ ਕਰਦੇ। ਉਹ ਕਹਿੰਦੇ ਪਦਾਰਥ ਲਿਆਈਏ, ਮੋਹ ਕਰ ਲਾਂਗੇ ਫੇਰ। ਇਸ ਪ੍ਰਕਾਰ ਲੱਖਾਂ ਕੋਹਾਂ ਵਿੱਥ ਦੇ ਕੇ ਪਦਾਰਥ ਇਕੱਠਾ ਕਰਨ ਵਾਸਤੇ ਭੱਜੇ ਫਿਰਦੇ ਰਹਿੰਦੇ ਹਨ।
ਹਰ ਹਰ ਧਾਵਤ ਧਾਇ ਧਾਵ ਹੈ ਪ੍ਰੀਤ ਮਾਇਆ।
ਫਿਰ ਫਿਰ ਇਸ ਪ੍ਰਕਾਰ ਧਾਵਤ ਹਲਕਾਰਿਆਂ ਦੀ ਨਿਆਈ ਧਾਵਤ ਧਾਉਂਦੇ ਐ ਮਾਇਆ ਦੀ ਪ੍ਰੀਤ ਵਾਸਤੇ।
ਲੱਖ ਕੋਸਨ ਕਉ ਬਿਥ ਦੀਜੈ।
ਅਤੇ ਜੇ ਉਹਨਾਂ ਦੀ ਪਰਾਲਬਧ ਨਾ ਹੋਵੇ, ਉਹੋ ਹੀ ਮਾਇਆ ਲੱਖਾਂ ਕੋਸਾਂ ਵਿੱਥ ਪਾ ਜਾਂਦੀ ਹੈ, ਦੂਰ ਚਲੀ ਜਾਂਦੀ। ਉਹੋ ਜਿਹੇ ਕੰਗਾਲ ਦੇ ਕੰਗਾਲ ਫੇਰ ਵੇਖੀਦੇ ਹਨ।
ਹਰ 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 ਜਨ ਊਤਮ।
ਜਿਹੜੇ ਭਾਈ ਹਰ ਹਰ ਦਾ ਮਨ ਕਰਕੇ ਜਾਪ ਕਰਦੇ ਐ, ਬਾਣੀ ਕਰਕੇ ਜਾਪ ਕਰਦੇ, ਉੱਤਮ ਤੋਂ ਉੱਤਮ ਜਨ ਪਿਆਰੇ ਹਨ।
ਕਿਆ ਉਪਮਾ ਤਿਨ ਦੀਜੈ।
ਉਹਨਾਂ ਪਿਆਰਿਆਂ ਦੀ ਉਪਮਾ ਕੀ ਦੇਖ ਕੇ ਦੱਸੀ, ਉਹਨਾਂ ਦੀ ਬਰਾਬਰ ਕਿਹੜੀ ਉਪਮਾ ਦਈਏ?
ਰਾਮ ਨਾਮ ਤੁਲ ਔਰ ਨਾ ਉਪਮਾ।
ਮਹਾਰਾਜ ਦਾ ਨਾਮ ਜਿਹੜੇ ਜਪਦੇ ਐ ਤੇ ਨਾਮੀ ਦੇ ਵਿੱਚ ਮਿਲੇ ਹੋਏ ਐ, ਉਹਦੇ ਬਰਾਬਰ ਹੋਰ ਕੋਈ ਉਪਮਾ ਨਹੀਂ ਹੋ ਸਕਦੀ।
ਜਨ ਨਾਨਕ ਕਿਰਪਾ ਕਰੀਜੈ।
ਇਸ ਕਰਕੇ ਮਹਾਰਾਜ ਸਾਡੇ ਤੇ ਕਿਰਪਾ ਕਰੋ, ਆਪਦੇ ਨਾਮ ਦੀ ਦਾਤ ਬਖਸ਼ੋ।